ਕੋਈ ਸ਼ਬਦ ਨਹੀਂ ਹੈ ਜੀ ਅੱਜ ਦੇ ਕਹਿਣ ਨੂੰ, ਐਡਾ ਵੱਡਾ ਮੈਂਡੇਟ ਹੈ ਜੀ।
ਇੱਕ ਮਿੰਟ ਬਾਈ, ਇੱਕ ਮਿੰਟ।
ਕਦੇ ਸੋਚਿਆ ਨਹੀਂ ਸੀਗਾ ਵੀ 1300 ਮਾਰਜਨ ਦਾ ਮੈਂਡੇਟ ਮਿਲੇਗਾ, ਉਹ ਵੀ ਇੱਕ ਛੋਟੀ ਜਿਹੀ 3000 ਵੋਟਾਂ ਚੋਂ। ਤੇ ਇਹ ਤਾਂ ਐਂ ਲੱਗਦਾ ਵੀ ਸਾਰੀ ਬਾਰ ਨੇ ਹੀ ਵੋਟ ਪਾਈ ਹੈ ਜੀ। ਤੇ ਮੈਨੂੰ ਖਰੀਦ ਲਿਆ ਜੀ ਅੱਜ ਬਾਰ ਨੇ। ਬਾਰ ਨੇ ਖੈਰ ਮੈਨੂੰ 3-4 ਦਿਨ ਪਹਿਲਾਂ ਵੀ ਖਰੀਦ ਹੀ ਲਿਆ ਸੀ। ਐਕਚੁਅਲੀ ਅੱਜ ਤਾਂ ਸਿਰਫ ਐਲਾਨ ਹੀ ਕੀਤਾ, ਖਰੀਦ ਉਹਨਾਂ ਨੇ ਮੈਨੂੰ 3-4 ਦਿਨ ਪਹਿਲਾਂ ਲਿਆ ਸੀ, ਜਦ ਮੈਂ ਚੰਡੀਗੜ੍ਹ ਸੀ ਤੇ ਇੱਥੇ ਮੇਰਾ ਇੱਥੇ ਹਜੂਮ ਇਕੱਠਾ ਕੀਤਾ ਸੀ ਮੇਰੇ ਲਈ। ਤੇ ਇਹ ਮੈਂਡੇਟ ਮੇਰੇ ਲਈ ਸਾਰੀ ਉਮਰ ਯਾਦ ਰਹੂਗਾ ਤੇ ਮੈਨੂੰ ਬਹੁਤ ਖੁਸ਼ੀ ਹੈ ਜੀ। ਮੈਂ ਚਲੋ ਜਿੱਤ ਦੀ ਖੁਸ਼ੀ ਤਾਂ ਸਾਰਿਆਂ ਨੂੰ ਹੁੰਦੀ ਹੈ, ਪਰ ਮੇਰੇ ਲਈ ਇੱਕ ਰਿਸਪੌਂਸਿਬਿਲਟੀ ਬਹੁਤ ਜ਼ਿਆਦਾ ਵੱਧ ਗਈ ਹੈ ਕਿ ਮੈਨੂੰ ਹਰੇਕ ਬਾਰ ਮੈਂਬਰਸ ਆਉਣ, ਜਿੰਨਾ ਮੈਂ ਪਹਿਲਾਂ ਖੜ੍ਹਨਾ ਸੀਗਾ ਉਸ ਤੋਂ 100% ਮੈਨੂੰ ਜ਼ਿਆਦਾ ਖੜ੍ਹਨਾ ਪੈਣਾ ਜੀ, ਕਿਉਂਕਿ ਜਿਸ ਹਿਸਾਬ ਦਾ ਮੈਂਡੇਟ ਮਿਲਿਆ ਹੈ।
ਤੁਸੀਂ ਪ੍ਰੋਮਿਸ ਕਰੇ, ਪਹਿਲਾਂ ਵਾਅਦਾ ਰਹੇਗਾ ਕਿ ਸੀਟਿੰਗ ਜਿਹੜੀ ਹੈ ਅਰੇਂਜਮੈਂਟ ਪੂਰੀ ਕਰੋਗੇ ਜਿਹੜੇ
ਹਜੇ 6 ਤਰੀਕ ਤੱਕ ਮੈਂ ਚਾਰਜ ਨਹੀਂ ਲੈ ਸਕਦਾ ਜੀ, ਕਿਉਂਕਿ ਉੱਥੇ ਜੁਡੀਸ਼ੀਅਲ ਇੱਕ ਪੈਂਡਿੰਗ ਹੈ ਜੀ ਮੇਰਾ, ਪਰ ਮੈਨੂੰ ਉਮੀਦ ਹੈ ਕਿ ਉਹ ਵੀ ਛੇਤੀ ਖਤਮ ਹੋ ਜਾਏਗਾ। ਤੇ ਜਦ ਮੈਂ ਚਾਰਜ ਜੇ ਮੈਨੂੰ ਮਿਲ ਜਾਂਦਾ ਹੈ ਤੇ ਜੋ ਮੇਰੇ ਸਭ ਤੋਂ ਪਹਿਲੇ ਵਾਅਦੇ ਸੀਗੇ ਮੈਂ ਪੂਰੇ ਕਰੂੰਗਾ ਜੀ। ਨਵੇਂ ਬੱਚਿਆਂ ਨੂੰ, ਨਵੇਂ ਵਕੀਲਾਂ ਨੂੰ ਬੈਠਣ ਲਈ ਸੀਟ ਦਾ, ਡਬਲ ਪਾਰਕਿੰਗ ਦਾ ਮੁੱਦਾ, ਪਾਣੀ ਪੀਣ ਦਾ, ਹੈਲਥ ਇੰਸ਼ੋਰੈਂਸ ਦਾ, ਬਾਰ ਐਂਡ ਬੈਂਚ ਦੇ ਰਿਲੇਸ਼ਨ the, inspection cell ਦਾ, ਹੋਰ ਜਿੰਨੇ ਵੀ ਮੁੱਦੇ ਹੈਗੇ ਮੈਂ ਸਾਰੇ ਪਹਿਲ ਦੇ ਆਧਾਰ ਤੇ ਖਤਮ ਕਰੂੰਗਾ ਜੀ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਵੋਟਰਾਂ ਨੂੰ ਮੈਂ ਸਿਰਫ ਧੰਨਵਾਦ ਹੀ ਕਰ ਸਕਦਾ, ਮੇਰੇ ਕੋਲ ਕੋਈ ਸ਼ਬਦ ਨਹੀਂ ਹੈ ਜੀ ਕਹਿਣ ਲਈ। ਜੋ ਉਹਨਾਂ ਨੇ ਕਿਹਾ ਤੇ ਕੀਤਾ ਮੇਰੀ ਸੋਚ ਤੋਂ ਪਰੇ ਹੈ ਜੀ। ਇਹ ਸਭ ਪਰਮਾਤਮਾ ਦੀ ਦੇਣ ਹੈ ਜੀ, ਪਰਮਾਤਮਾ ਦੇ ਕਰਕੇ ਹੀ ਸਾਰਾ ਕੁਝ ਹੋਇਆ। ਤੇ ਮੈਂ ਸਿਰਫ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਲੁਧਿਆਣਾ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹਨੇ ਐਡਾ ਵੱਡਾ ਮੈਂਡੇਟ ਦਿੱਤਾ ਮੈਨੂੰ। ਤੇ ਕੋਈ ਸ਼ਬਦ ਨਹੀਂ ਜੀ ਬਸ ਇਹਦੇ ਲਈ ਬਸ।
ਲੱਗਦਾ ਹੁਣ ਵਿਆਹ ਵਾਲਾ ਮਾਹੌਲ ਬਣਿਆ ਹੋਇਆ ਪੂਰਾ।
ਵਿਆਹ ਵਾਲਾ ਮਾਹੌਲ ਤਾਂ ਜੀ ਜਿਸ ਦਿਨ ਤੋਂ ਨੋਮੀਨੇਸ਼ਨ ਭਰੇ ਸੀ ਤਦ ਦਾ ਹੀ ਸੀਗਾ ਜੀ, ਉਹੀ ਗੱਲ ਹੈ। ਪਰ ਅੱਜ ਇਹ ਹੈ ਕਿ ਤੁਸੀਂ ਇਹ ਲਾ ਲਓ ਬਰਾਤ ਅੱਜ ਆਈ ਹੈ ਜੀ।
ਵਰੁਣ ਗੁਪਤਾ, ਮੈਂ ਡੀਬੀਏ ਲੁਧਿਆਣੇ ਵਿੱਚ ਪ੍ਰੈਕਟਿਸ ਕਰਦਾ। ਅੱਜ ਸਾਡੇ ਡੀਬੀਏ ਲੁਧਿਆਣੇ ਦੇ ਪ੍ਰਧਾਨ ਪਦ ਦੇ ਉਮੀਦਵਾਰ ਵਿਪਨ ਸੱਗੜ ਨੂੰ ਸਾਡੀ ਬਾਰ ਨੇ 1350 ਦੀ ਲੀਡ ਨਾਲ ਜਿਤਾਇਆ। ਮੈਂ ਪ੍ਰੀਵੀਅਸਲੀ ਵੀ ਇੱਕ ਇੰਟਰਵਿਊ ਦਿੱਤਾ ਸੀ, ਇਹ ਬੈਸਟੈਸਟ ਮੈਨ ਹੈ ਜਿਹੜੇ ਕੈਂਡੀਡੇਟ ਖੜ੍ਹੇ ਸੀਗੇ। ਤੇ ਲਾਸਟ ਟਾਈਮ ਵੀ ਜਦੋਂ ਮੈਂ ਇੰਟਰਵਿਊ ਦਿੱਤਾ, ਸਾਡੇ ਤੋਂ ਪੁੱਛਿਆ ਗਿਆ ਮੀਡੀਆ ਨੇ ਕਿ ਕੀ ਤੁਹਾਡਾ ਵਿਜ਼ਨ ਹੈ, ਅਸੀਂ ਦੱਸਤਾ ਨਿਊ ਕਮਰ ਵਾਸਤੇ ਕੰਮ ਕਰਨਾ।
ਜੱਜਿਸ ਵਾਸਤੇ ਜਿਹੜਾ ਉਹਨਾਂ ਦੇ ਉੱਤੇ ਸਿੰਡਰਮ ਬਣਿਆ ਹੋਇਆ ਵਾ ਐਕਸ਼ਨ ਪਲਾਨ ਦਾ, ਉਹਨੂੰ ਘਟਾਉਣਾ, ਵਕੀਲਾਂ ਤੇ ਘਟਾਉਣਾ। ਤੇ ਅੱਜ ਤੁਹਾਨੂੰ ਦੱਸ ਦਿੱਤਾ, ਵਿਪਨ ਸੱਗੜ ਇੱਕ ਵਿਜ਼ਨ ਨਾਲ ਲੜ ਰਿਹਾ ਸੀ ਇਲੈਕਸ਼ਨ, ਬਾਰ ਨੇ ਭਰਵਾਂ ਹੁੰਗਾਰਾ ਦਿੱਤਾ। 2519 ਵੋਟਾਂ ਕਾਸਟ ਹੋਈਆਂ, 1750 ਵਿਪਨ ਸੱਗੜ ਨੂੰ ਪਈਆਂ।
ਜਿਵੇਂ ਕਿ ਸਰ ਕਹਿ ਰਹੇ ਸੀ, ਜਿੱਤਣ ਤੋਂ ਬਾਅਦ ਸੀਟਿੰਗ ਦਾ ਇੰਤਜ਼ਾਮ ਕੀਤਾ ਜਾਏਗਾ ਲੋਕਾਂ ਲਈ।
ਬਾਜੀ, ਇਹ ਸਭ ਤੋਂ ਫਸਟ ਪ੍ਰਾਇਓਰਟੀ ਹੈ ਸਾਡੀ, ਸਭ ਤੋਂ ਫਸਟ ਪ੍ਰਾਇਓਰਟੀ। ਜਿਹੜਾ ਨਿਊ ਕਮਰ ਦਾ, ਉਹਨਾਂ ਵਾਸਤੇ ਘੱਟੋ ਘੱਟ ਕੰਸਲਟੇਸ਼ਨ ਰੂਮ ਅਸੀਂ ਜ਼ਰੂਰ ਬਣਾਵਾਂਗੇ ਜੀ। ਸਾਡੇ
ਜਿਹੜੇ ਲੈ ਕੇ ਚੱਲੋਗੇ ਨਾਲ?
ਐਸੀ ਸਰ, ਬਾਰ ਦੀ ਜੋ ਨਬਜ਼ ਹੋਏਗੀ, ਜੋ ਬਾਰ ਸਾਨੂੰ ਕਹੇਗੀ ਕਿ ਆਹ ਕੰਮ ਬਾਰ 'ਚ ਹੋਣਾ ਚਾਹੀਦਾ ਹੈ, ਉਹ ਕੰਮ ਹੋਏਗਾ। ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ। ਜਿਹੜੇ ਭਰਾ ਸਾਡੇ ਸਾਨੂੰ ਜੋ ਕੰਮ ਕਹਿਣਗੇ, ਜੋ ਕੰਮ ਸਾਨੂੰ ਕਹਿਣਗੇ, ਉਹਨੂੰ ਬਾਰ ਦੀ ਨੌਲੇਜ 'ਚ ਲਿਆ ਕੇ ਕੰਮ ਕਰਾਂਗੇ, ਕਿਸੇ ਨਾਲ ਬਲਫ ਨਹੀਂ ਕਰਾਂਗੇ।
ਔਰ ਢੋਲ ਵਜਾ ਕੇ ਇੰਜੋਏ ਕੀਤਾ ਜਾ ਰਿਹਾ ਪੂਰਾ।
ਭਾਜੀ, ਮਹਾਰਾਜ ਨੇ, ਪ੍ਰਮਾਤਮਾ ਨੇ ਦਿੱਤੀ ਆ, ਇਹ ਇਤਿਹਾਸਿਕ ਜਿੱਤ ਹੈ ਬਾਰ ਦੀ। 1350 ਦੀ ਲੀਡ ਨਾਲ ਵਕੀਲਾਂ ਦਾ ਪ੍ਰਧਾਨ ਜਿੱਤਣਾ, ਅੱਜ ਤੱਕ ਇੰਨੀ ਲੀਡ ਦਾ ਕੋਈ ਨਹੀਂ ਜਿੱਤਿਆ। 2500 ਵੋਟ ਪਵੇ, ਠੀਕ ਹੈ, 70% ਵੋਟ ਇੱਕ ਕੈਂਡੀਡੇਟ ਨੂੰ ਪੋਲ ਹੋ ਜੇ। ਵਿਜ਼ਨ ਹੈ, ਵਿਜ਼ਨ ਦੇ ਨਾਲ ਕੰਮ ਕਰ ਰਿਹਾ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਲਾਸਟ?
ਐਸੀ ਸਾਰੇ ਜਿਹੜੇ ਵੋਟਰ ਨੇ, ਜਿਹੜੇ ਸਾਡੇ ਨਾਲ ਸੀਗੇ, ਜਿਹੜੇ ਸਾਡੇ ਨਾਲ ਨਹੀਂ ਸੀ, ਇਹ ਪ੍ਰਧਾਨ ਸਾਰਿਆਂ ਦਾ ਬਣਿਆ। ਇਹਦੇ ਕੋਲ ਕੰਮ ਆਣਾ ਵਿਪਨ ਸੱਗੜ ਕੋਲ, ਸੋਚਣਾ ਵੀ ਨਹੀਂ ਹੈਗਾ ਕਿ ਬਈ ਯਾਰ ਦੂਜੇ ਗਰੁੱਪ ਦਾ ਬੰਦਾ ਸੀ। ਐਸੀ ਠੋਕ ਕੇ ਕੰਮ ਕਰਾਂਗੇ, ਕੰਮ ਕਰਾਵਾਂਗੇ। Thank you.
Advocates ਨੇ ਦਿਖਾਇਆ ਹੈ ਕਿ ਕਿਉਂ ਐਡਵੋਕੇਟਸ ਆਜ਼ਾਦੀ ਲਹਿਰ 'ਚ ਵੀ ਸਭ ਤੋਂ ਅੱਗੇ ਸੀ। ਇਹ ਇਸ ਬਾਰ ਦੀ ਆਜ਼ਾਦੀ ਹੈ ਦੋ ਪਿਓ ਪੁੱਤ ਚੋਰਾਂ ਤੋਂ। ਫੈਕਟ ਇਹ ਹੈ, ਜਿੰਨਾ ਮਾਲ ਪ੍ਰੈਕਟਿਸ ਇਹ ਦੋ ਬੰਦਿਆਂ ਨੇ ਕੀਤੀ, ਅੱਜ ਤੱਕ ਕਿਸੇ ਨੇ ਨਹੀਂ ਕੀਤੀ। ਤੇ ਪੈਸੇ ਦੇ ਸਿਰ ਤੇ ਸੋਚਦੇ ਸੀ ਅਸੀਂ ਹਰੇਕ ਨੂੰ ਜਿੱਤ ਲਾਂਗੇ। ਐਂਡ ਅੱਜ ਬਾਰ ਮੈਂਬਰਸ ਨੇ ਦਿਖਾਤਾ ਰਾਸਤਾ। ਕਹਿਣਾ ਸੌਖਾ ਹੈ, 1800, 400, ਤੁਸੀਂ ਆਪ ਦੇਖੋ। ਐਂਡ 150 ਵੋਟ ਜਾਅਲੀ ਪਾਈ ਨੇ ਇਹਦੇ ਇੱਕ ਇੱਕ ਜੂਨੀਅਰ ਨੇ, ਚਾਰ ਚਾਰ ਪੰਜ ਪੰਜ ਜਾਅਲੀ ਪਾਈ। ਐਂਡ ਇਹ ਬਹੁਤ ਵੱਡੀ ਵਿਕਟਰੀ ਹੈ। ਹੁਣ ਬਾਰ ਦੀ ਸਫਾਈ ਕਰਾਂਗੇ, ਝਾੜੂ ਲੈ ਕੇ ਇਹਦਾ ਕੂੜਾ ਕੱਢਾਂਗੇ, ਪਰਦੇ ਲਾਹ ਲਾਹ ਦਿਖਾਵਾਂਗੇ ਇਹਨੇ ਕੀ ਕੀਤਾ 2 ਸਾਲਾਂ 'ਚ।